ਇਸ ਵੇਲੇ ਦੀ ਵੱਡੀ ਖਬਰ ਗੁਰਦਾਸਪੁਰ ਤੋਂ ਆ ਰਹੀ ਹੈ ਜਿੱਥੇ ਥਾਣਾ ਸਿਟੀ ਗੁਰਦਾਸਪੁਰ ਦੀ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ ਔਰ ਇੱਕ ਚੋਰ ਨੂੰ ਕਾਬੂ ਕਰਕੇ ਉਸ ਤੋਂ ਇੱਕ ਚੋਰੀ ਦਾ ਮੋਟਰਸਾਈਕਲ ਤੇ ਮੋਬਾਈਲ ਬਰਾਮਦ ਕਰ ਲਿਆ ਗਿਆ ਹੈ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਐਸ ਐਚ ਓ ਸਿਟੀ ਗੁਰਦਾਸਪੁਰ ਇੰਸਪੈਕਟਰ ਗੁਰਮੀਤ ਸਿੰਘ ਨੇ ਜਾਣਕਾਰੀ ਦਿੱਤੀ ਕਿ ਉਹਨਾਂ ਵੱਲੋਂ ਲਗਾਤਾਰ ਐਸ ਐਸ ਪੀ ਗੁਰਦਾਸਪੁਰ ਆਈ ਪੀ ਐਸ ਦੇ ਅਮਰਿਸ਼ ਕੁਮਾਰ ਉਪਰਕਾ ਚਿੱਤੇ ਦਿਸ਼ਾ ਨਿਰਦੇਸ਼ਾਂ ਤੇ ਲਗਾਤਾਰ ਗੈਰ ਸਮਾਜਿਕ ਤੱਤਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ ਜਿਸ ਦੇ ਤਹਿਤ ਅੱਜ ਪੁਲਿਸ ਨੂੰ ਇਹ ਸਫਲਤਾ ਮਿਲੀ ਹੈ ਐਸਐਚਓ ਸਿਟੀ ਗੁਰਮੀਤ ਸਿੰਘ ਨੇ ਕਿਹਾ ਕਿ ਜਲਦ ਹੀ ਹੋਰ ਵੀ ਗੁਰਦਾਸਪੁਰ ਸ਼ਹਿਰ ਦੇ ਵਿੱਚ ਚੋਰੀ ਹੋਏ ਮੋਟਰਸਾਈਕਲ ਬਰਾਮਦ ਕਰ ਲਏ ਜਾਣਗੇ ਉਹਨਾਂ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਚੋਰਾਾਂ ਦੀ ਪਕੜ ਦੇ ਲਈ ਲਗਾਤਾਰ ਛਾਪੇਮਾਰੀ ਕੀਤੀ ਜਾ ਰਹੀ ਹੈ ਉਹਨਾਂ ਨੇ ਸ਼ਹਿਰ ਵਾਸੀਆਂ ਨੂੰ ਸਿਟੀ ਪੁਲਿਸ ਦਾ ਸਹਿਯੋਗ ਕਰਨ ਦੀ ਵੀ ਅਪੀਲ ਕੀਤੀ। ਦੇ ਵਿਅਕਤੀ ਨੇ ਸਾਡੇ ਕੋਲ ਦਰਖਾਸਤ ਕਹੀ ਵੀ ਮੇਰਾ ਮੋਟਰਸਾਈਕਲ ਚੋਰੀ ਹੋ ਗਿਆ ਹੈ ਪੀਪ 06 एजेड 2399 ਜਿਹਦੀ ਭਾਲ ਦੇ ਵਿੱਚ ਅਸੀਂ ਟੈਕਨੀਕਲ ਤੌਰ ਤੇ ਉਹਦੀ ਭਾਲ ਸ਼ੁਰੂ ਕੀਤੀ ਤੇ ਜਿਸ ਨੂੰ ਅਸੀਂ ਰਈਏ ਤੋਂ ਜਾ ਕੇ ਬਰਾਮਦ ਕਰ ਲਿਆ ਉਹਦਾ ਇੱਕ ਮੋਬਾਈਲ ਤੇ ਮੋਟਰਸਾਈਕਲ ਚੋਰੀ ਹੋਇਆ ਸੀਗਾ ਤੇ ਜਿਹੜਾ ਉਸ ਨੂੰ ਜਿਹਨੇ ਉਸ ਨੂੰ ਚੋਰੀ ਕੀਤਾ ਉਹ ਵਿਅਕਤੀ ਵੀ ਅਸੀਂ ਫੜ ਲਿਆ। ਤੇ ਉਸ ਤੋਂ ਬਾਅਦ ਜਿਹੜਾ ਮੋਟਰਸਾਈਕਲ ਤੇ ਮੋਬਾਈਲ ਹੁਣ ਸਾਰੀ ਕਬਜ਼ੇ ਦੇ ਵਿੱਚ ਆ ਜੀ ਤੇ ਦੀ ਬੰਦੀ ਕਾਨੂੰਨੀ ਕਾਰਵਾਈ ਸੀ ਪਰਚਾ ਐਫ ਆਈ ਆਰ ਦਰਜ ਹੈ ਜੀ ਨਸ਼ੇ ਨੂੰ ਲੈ ਕੇ ਕੀ ਕਾਰਵਾਈ ਕੀਤੀ ਨਸ਼ੇ ਨੂੰ ਲੈ ਕੇ ਜੀ ਜਿਸ ਤਰ੍ਹਾਂ ਅਸੀਂ ਸੈਮੀਨਾਰ ਕਰਵਾ ਰਹੇ ਆ ਵੱਖ-ਵੱਖ ਥਾਵਾਂ 'ਤੇ ਜਾ ਕੇ ਲੋਕਾਂ ਨੂੰ ਜਾਗਰੂਕ ਕਰ ਰਹੇ ਆ ਹੁਣ ਅਸੀਂ ਡੋਰ ਟੂ ਡੋਰ ਵੀ ਕੈਂਪੇਨ ਕਰ ਰਹੇ ਆ ਵੀ ਜਿਹੜੇ ਨਸ਼ਾ ਕਰਦੇ ਨੇ ਉਹਨਾਂ ਨੂੰ ਤਾਂ ਅਸੀਂ ਰੀਹੈਬਿਲੀਟੇਸ਼ਨ ਨੂੰ ਜਿਹੜੇ ਹੈਗੇ ਨੇ ਜਿੱਥੇ ਵੀ ਰੈਕਟਰ ਸੈਂਟਰ ਉੱਥੇ ਦਾਖਲ ਕਰਵਾਇਆ ਜਾਵੇ ਤੇ ਜਿਹੜੇ ਵੇਚਦੇ ਨੇ ਪੈਰਨਲ ਨੇ ਉਹਨਾਂ ਦੇ ਵਿੱਚ ਸਖਤ ਕਾਨੂੰਨੀ ਕਾਰਵਾਈ ਕਰਕੇ ਉਹਨਾਂ ਨੂੰ ਜੇਲ੍ਹ ਦੇ ਅੰਦਰ ਸਲਾਖ ਇਹ ਰਿਸ਼ਿ ਵਾਲੇ ਇਹ ਰਿਸ਼ਿ ਵਾਲੇ ਇਸ ਵੀਡੀਓ ਦੇ ਬਾਰੇ ਕੀ ਇਹ ਰਿਸ਼ਿ ਉਹ ਲੱਗੇ ਜੀ ਉਹ ਰਾਮਨਗਰ ਦੇ ਹੈਗੇ ਨੇ ਜੀ ਇਹ ਵਿਅਕਤੀ ਮੇਰਾ ਨਾਮ ਨਹੀਂ ਦੱਸਾਂਗਾ ਪਰ ਲੇਕਰ ਉਹਨਾਂ ਨੂੰ ਅਸੀਂ ਲੈ ਆ ਕੇ ਹੁਣ ਅਸੀਂ ਦਾਖਲ ਕਰਾ ਰਹੇ ਹਾਂ ਜੀ ਰੈੱਡ ਕਰਾਸ ਜਿਹੜਾ ਰਮੇਸ਼ ਜੀ ਦਾ ਉੱਥੇ ਹੈਲਿਕਾ ਉੱਥੇ ਰਣ ਦਾਖਲ ਕਰਵਾ ਰਹੇ ਹਾਂ ਇਹ ਰਿਸ਼ਿ ਵਾਲਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਕਿ ਮੇਰੇ ਖਿਆਲ ਨਾਲ ਗੁਰਦਾਸਪੁਰ 'ਚ ਜ਼ਿਆਦਾ ਔਰ ਕਾਫੀ ਵਾਰ ਨਾ ਇਹ ਰਿਸ਼ਿ ਦਾ ਹੀ ਵਜਦਾ ਪਿਆ ਆ ਇਰੀਸ਼ਿਆਂ ਨੂੰ ਮਹਨੇ ਕਰਦੀ ਕੱਲ ਦੀ ਅਸੀਂ ਇੱਕ ਨਕਾ ਲਗਾ ਕੇ ਕੱਲੇ ਕੱਲੇ ਐਂਸ਼ੀਅਨ ਨੋਟ ਕਰਾਇਆ ਜਿਹਦੇ ਕੋਲ ਕੋ ਲਾਇਸੈਂਸ ਹੋਣਾ ਜ਼ਰੂਰੀ ਹੈ ਇੱਕ ਤਰ੍ਹਾਂ ਇਹ ਕੋਈ ਇਸ ਤਰ੍ਹਾਂ ਲੱਗੋ ਲਾਓ ਕਿ ਜਿਹੜਾ ਇਹ ਇਰੀਸ਼ਾ ਗੁਰਦਾਸਪੁਰ ਨਾਲ ਹੀ ਉਥੋਂ ਦੇ ਰਹਿਣ ਵਾਲੇ ਵਿਅਕਤੀ ਚਲਾ ਰਹੇ ਨੇ ਅਗਰ ਕੋਈ ਬਾਹਰ ਦਾ ਵਿਅਕਤੀ ਚਾਹੇ ਕੋਈ ਨਸ਼ੇੜੀ ਕਿਸਮ ਦਾ ਵਿਅਕਤੀ ਕੋਈ ਚਲਾਉਂਦਾ ਵਾ ਤੋ ਉਹਦੇ ਖਿਲਾਫ ਸਖਤ ਕਾਰਵਾਈ ਕਰਕੇ ਉਹਨੂੰ ਅਸੀਂ ਥਾਣੇ ਦੇ ਵਿੱਚ ਲਿਆਵਾਂਗੇ ਜਿਹੜੇ ਬੰਦ ਕਰਾਂ ਦੇਵਾਂਗੇ ਇਹ ਡੀਐਸਪੀ ਸਾਹਮਣੇ ਪਹਿਲਾਂ ਵੀ ਕਾਰਵਾਈ ਅਮਲ ਚ ਚਲਾਈ ਜਾਂਦੀ ਪਰ ਇਰੀਸ਼ੇ ਵਾਲੇ ਕਰਦੇ ਨਹੀਂ ਵੇ ਉਹ ਲਗਾਉਂਦੇ ਨਹੀਂ ਜੀ ਇਹਨੂੰ ਅਸੀਂ ਪੂਰ ਹਰ ਹਾਲਾਚੇ ਇਰਸ਼ਾਨੋ ਜਿਹੜਾ ਗਤ ਕਮ ਕਰਦਾ ਉਹ ਤੇ ਸਖਤੀ ਦਾ ਕਾਰਵਾਈ ਕਰਾਂਗੇ ਸਰ ਨਸ਼ੇ ਲੈ ਕੇ ਸ਼ਹਿਰ ਵਾਸੀਆਂ ਨੂੰ ਕੋਈ ਮੈਸੇਜ ਦੇਣਾ ਚਾਹੀਦਾ ਨਸ਼ੇ ਨੂੰ ਲੈ ਕੇ ਸ਼ਹਿਰ ਵਾਸੀਆਂ ਨੂੰ ਇਹ ਹੀ ਅਪੀਲ ਹੈ ਜੀ ਤੁਸੀਂ ਜਿਹੜਾ ਵੀ ਕੋਈ ਨਸ਼ੇ ਵੇਚਦਾ ਵਾ ਉਹਦੇ ਬਾਰੇ ਦੱਸੋ ਚਾਹੇ ਕਰਦਾ ਉਹਦੇ ਬਾਰੇ ਵੀ ਦੱਸੋ ਅਸੀਂ ਉਸ ਨੂੰ ਜਿਹੜਾ ਤਾਂ ਵੇਚਦਾ ਉਹਦੇ ਖਿਲਾਫ ਕਾਰਵਾਈ ਕਰਾਂਗੇ ਤੇ ਜਿਹੜਾ ਪੀਂਦਾ ਉਹਨੂੰ ਦਖਲ ਕਰਾਵਾਂਗੇ ਉਹਨਾਂ ਦਾ ਨਾਮ ਗੁਪਤ ਰੱਖਿਆ ਜਾਊਗਾ ਤਾਂ ਉਹਨੂੰ ਸਮੇਂ ਸਿਰ ਜਿਹੜੇ ਉੱਚ ਅਫਸਰ ਇਹਨਾਂ ਕੋਲ ਸਨਮਾਨਤ ਵੀ ਕਰਵਾਇਆ ਜਾਏਗਾ